ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਟਾਈਮ ਹੋ ਗਿਆ 5 ਦਾ ਜੀ। ਆਪਾਂ ਆਪਣੇ ਕੁਛ ਕੁ ਜ਼ਿੰਮੇਵਾਰੀਆਂ ਨਿਬੇੜ ਲਈਆਂ ਤੇ ਹੁਣ ਆਪਾਂ ਚੱਲੇ ਸੀਗੇ ਆਪਣੇ ਪਿੰਡ ਬਲੌਗਰ ਵੀਰ ਕੇ ਦਾ, ਪਿੰਡ ਬਲੌਗਰ ਵੀਰ ਕਾ ਇਨਵੀਟੇਸ਼ਨ ਆਇਆ ਸੀਗਾ, ਤਾਜਵਤਨ ਦਾ ਬਰਥਡੇ ਅੱਜ ਤੇ ਪਾਰਟੀ ਹੈ ਹਨਾ, ਤੇ ਆਪਾਂ ਚੱਲੇ ਸੀਗੇ। ਉਹਨਾਂ ਨੇ ਆਪਾਂ ਨੂੰ ਇਨਵਾਈਟ ਕੀਤਾ ਸੀ, ਬਠਿੰਡੇ ਆ। ਤੇ ਜਲਦੀ ਜਲਦੀ ਸਕੂਲੋਂ ਆ ਕੇ ਕੰਮ ਕਾਰ ਨਿਬੇੜੇ ਆ ਤੇ ਹੁਣ ਆਪਾਂ ਚੱਲਦੇ ਆ। ਬੁੜੀਆਂ ਦਾ ਸੂਟਾਂ ਦਾ ਰੌਲਾ ਹੁੰਦਾ ਹਨਾ, ਸੂਟ ਸਟਿਚ ਕਰਾਏ ਸੀ ਕਾਟਨ ਦੇ ਤੇ ਦੁਪੱਟਾ ਪਿਆ ਮੰਡੀ, ਹਜੇ ਆਇਆ ਨਹੀਂ। ਹਾਰ ਕੇ ਫੇਰ ਉਹੀ ਸਿਲਕ ਵਿਲਕ ਦੇ ਜਿਹੜੇ ਔਰਗੈਂਜ਼ਾ ਦਾ ਕੱਢ ਕੇ ਮਿਲਣ, ਮੈਨੂੰ ਸੂਟ ਵੀਅਰ ਕਰਨਾ ਪਿਆ। ਤੇ ਫੁੱਟਵੀਅਰ ਤਾਂ ਜ਼ਰੂਰ ਕੰਮ ਆ ਗਏ ਆਪਾਂ ਨੂੰ, ਲਿਆਂਦੇ ਹੋਏ ਕੱਲ੍ਹ ਹੀ ਲਿਆਂਦੇ ਸੀ, ਅੱਜ ਪਾ ਲਏ। ਸੂਟ ਆਪਾਂ ਆਹ ਵਾਲੇ ਪਹਿਲਾਂ ਵਾਲਾ ਵੀਅਰ ਕੀਤਾ ਨਹੀਂ ਮੈਂ, ਕਾਟਨ ਦਾ ਬਹੁਤ ਸੋਹਣਾ ਸੀ ਇਹ ਸੂਟ। ਤੇ ਪਰ ਚਲੋ ਕੱਲ੍ਹ ਨੂੰ ਸਹੀ, ਕੱਲ੍ਹ ਨੂੰ ਆਪਣੇ ਇੱਕ ਹੋਰ ਪ੍ਰੋਗਰਾਮ, ਆਪਣੀ ਰਾਜਵੀਰ ਕੋਲੇ ਜਾਣਾ ਹਨਾ, ਉਹਨਾਂ ਦੇ ਵੀ ਮਹੂਰਤ ਹੈ ਦੁਕਾਨ ਦੀ, ਪਾਠ ਕਰਵਾਇਆ ਤੇ ਫਿਰ ਉੱਥੇ ਚੱਲਾਂਗੇ। ਫਿਰ ਉਹ ਵਾਲਾ ਕਾਟਨ ਦਾ ਸੂਟ ਹੈ ਜਿਹੜਾ ਆਪਾਂ ਕੱਲ੍ਹ ਨੂੰ ਵੀਅਰ ਕਰਾਂਗੇ। ਚਲੋ ਜੀ ਚੱਲੀਏ। ਹਾਂਜੀ, ਆਪਾਂ ਗੋਨਿਆਣੇ ਮੰਡੀ ਪਹੁੰਚ ਗਏ ਸੀ, ਪਰ ਜਾਣਾ ਆਪਾਂ ਬਠਿੰਡੇ ਆ। ਤੇ ਇੱਥੇ ਕਿਉਂਕਿ ਇੱਕ ਤਾਂ ਚਲੋ ਮੇਰਾ ਉਹ ਦੁਪੱਟੇ ਦਾ ਕੰਮ ਹੋ ਗਿਆ, ਦੁਪੱਟਾ ਫੜਨਾ ਸੀਗਾ, ਬਾਕੀ ਆਪਾਂ ਤਾਜੂ ਵਾਸਤੇ ਗਿਫਟ ਲੈਣਾ ਸੀਗਾ ਤੇ ਕੱਲ੍ਹ ਨੂੰ ਜਾਣਾ ਆਪਾਂ ਰਾਜੇ ਕੋਲੇ ਹਨਾ, ਤੇ ਉਹਨਾਂ ਵਾਸਤੇ ਵੀ ਗਿਫਟ ਲੈਣੇ ਸੀਗੇ। ਚਲੋ ਦੋਨਾਂ ਦਾ ਕੰਮ ਹੈ ਜਿਹੜਾ ਆਪਣਾ ਹੋ ਗਿਆ, ਦੋਨਾਂ ਲਈ ਗਿਫਟ ਲੈ ਲਏ, ਪੈਕ ਕਰ ਲਏ ਤੇ ਹੁਣ ਆਪਾਂ ਬਸ ਪਹੁੰਚਦੇ ਹਾਂ ਬਠਿੰਡੇ। ਆਪਾਂ ਦੀਦੀ ਵਰਗਿਆਂ ਨੂੰ, ਵੀਰਪਾਲ ਨੂੰ ਫੋਨ ਕਰ ਲਿਆ ਸੀਗਾ, ਉਹ ਕਹਿੰਦੀ ਕੋਈ ਗੱਲ ਨਹੀਂ, ਆਰਾਮਦਾਰੀ ਨਾਲ ਚਲੋ, ਆਪਾਂ ਵੀ ਹਜੇ ਵੀ ਕਹਿੰਦੀ ਅਸੀਂ ਵੀ ਚੱਲਦੇ ਹਾਂ ਘਰੋਂ। ਬਸ ਤਾਂ ਕਰਕੇ ਫਿਰ ਅਸੀਂ ਥੋੜ੍ਹਾ ਜਿਹਾ ਸਲੋ ਹੋ ਗਏ। ਪਹਿਲਾਂ ਸਾਨੂੰ ਕਾਹਲੀ ਜਿਹੀ ਸੀ ਕਿ ਪਹਿਲਾਂ ਵੀਰੇ ਨੇ 5:30 ਦਾ ਟਾਈਮ ਦਿੱਤਾ ਸੀਗਾ ਤੇ ਅਸੀਂ ਕਿਹਾ ਵੀ ਲੇਟ ਨਾ ਹੋ ਜਾਈਏ ਹਨਾ। ਫਿਰ ਉਹ ਕਹਿੰਦੇ ਨਹੀਂ ਕੋਈ ਗੱਲ ਨਹੀਂ, ਆਰਾਮਦਾਰੀ ਦੇ ਨਾਲ। ਹੁਣ ਆਪਾਂ ਆਪਦੇ ਜਿਹੜੇ ਆਰਾਮਦਾਰੀ ਦੇ ਨਾਲ ਦੋਨੋਂ ਗਿਫਟ ਲੈ ਲਏ ਤੇ ਹੁਣ ਆਪਾਂ ਚੱਲਦੇ ਹਾਂ ਬਠਿੰਡੇ ਨੂੰ। ਇੰਨਾ ਰਸ਼ ਹੈ ਨਾ ਇੱਥੇ, ਮੰਦਿਰ ਹੈ ਨਾ।
ਹਨੂਮਾਨ ਜੀ, ਹਨੂਮਾਨ ਜੀ ਦਾ ਮੰਦਿਰ।
ਹਨੂਮਾਨ ਜੀ ਮੰਦਰ, ਲੰਗਰ ਲੱਗੇ ਪਏ ਸੀ। ਜਲੇਬੀ ਰਬੜੀ ਤੇ ਰਬੜੀ ਜਲੇਬੀ ਗੱਡੀ ਆ ਰਹੀ ਹੈ, ਧਿਆਨ ਨਾਲ, ਬਾਹਲਾ ਜ਼ਿਆਦਾ ਨਜਾਇਜ਼ ਹੀ ਰਸ਼। ਚਲੋ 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 ਚਲੋ, ਆਟੋ ਤੇ ਆਟੋ ਖੜੇ ਆ ਇੱਥੇ ਤਾਂ। ਵਾਓ, ਇੱਧਰ ਦੇਖੋ ਬਲੂਨਸ। ਖੜ ਗਏ, ਖੜ ਗਏ ਭੈਣੇ, ਖੜ ਗਏ। ਹੱਥ ਮੇਰੇ ਵਰਗੀ ਵਿਚਾਰੀ ਸੜਕ ਕ੍ਰਾਸ ਕਰਦੀ ਡਰਦੀ ਹੈ, ਮੈਂ ਵੀ ਬਹੁਤ ਡਰਦੀ ਆ। ਮੇਲਾ ਹੀ ਹੈ ਬੇਟੇ ਇੱਥੇ। ਲੋ ਜੀ, ਪਹੁੰਚ ਗਏ ਆਪਾਂ। ਕਿਹੜਾ ਰੈਸਟੋਰੈਂਟ ਹੈ ਆਹ? ਕੈਫੇ।
ਕੈਰੋ ਕੈਫੇ।
ਕੈਰੋ ਕੈਫੇ ਆ ਗਏ ਸਾਰੇ। ਆਉਂਦੇ ਆਉਂਦਿਆਂ ਨੂੰ ਦੇਖ ਲੈ ਇੰਨਾ ਟਾਈਮ ਲੱਗ ਗਿਆ। ਚਲੋ ਪਹਿਲਾਂ ਸੜਕ ਕ੍ਰਾਸ। ਲਓ ਜੀ, ਪਹੁੰਚ ਗਏ ਆਪਾਂ। ਮੰਮੀ ਠੰਡੇ ਤੇ ਲੱਗੀ ਹੋਈ ਹੈ, ਸਾਰੇ ਜਣੇ ਬੈਠੇ। ਹਾਂਜੀ, ਸਵਰੀਨ ਕੌਰ, ਜੋਤ ਦੀਦੀ ਬੈਠੇ ਨੇ, ਤਾਜੂ ਕੌਰ। ਹੁਣ ਪਹੁੰਚੇ ਆ ਤੇ ਗਰਲ। ਤਾਜੂ ਫਰਾਂਗਾ ਵੱਲ ਭੱਜ ਭੱਜ ਪੈਂਦੀ ਆ। ਜੋਤ ਦੀਦੀ ਬੈਠੇ ਇੱਧਰ, ਉਹ ਤਾਜਵਤਨ ਇੱਧਰ ਦੇਖੀ ਚਾਈ ਹੱਪ ਹੱਪ ਕਰ ਦੋ। ਛਨ ਛਨ ਕਿੱਥੇ ਪਾਈਏ ਤੇ ਹੈਲੋ ਕਰ ਦੋ ਭਾਈ। ਲਾਈਟ ਹੈ ਨਹੀਂ, ਲਾਈਟ ਨੇ ਕੰਮ ਖਰਾਬ ਕਰਤਾ, ਕੰਮ ਲੇਟ ਹੋਈ ਜਾਂਦਾ ਸਾਡਾ ਕੇਕ ਕੱਟਣ ਵਾਲਾ। ਜੇ ਤਾਜੂ ਸੌਂ ਗਈ, ਤਾਜੂ ਦਾ ਬਲੂਨ ਇੱਧਰ ਦੇਖ, ਇੱਧਰ ਦੇਖੀ, ਇੱਧਰ ਦੇਖੀ, ਭੂਜੀ ਬੈਠੀ ਉਧਰ ਦੇਖ। ਹੈਲੋ ਕਰਦੇ ਆ ਕਰਕੇ, ਹੈਲੋ ਕਰਦੇ, ਹੈਲੋ ਹੈਲੋ, ਹਾਂ ਹੈਲੋ ਕਰਤੀ। ਬਾਏ ਕਰ ਦੇ ਫਿਰ, ਬਾਏ ਕਰ ਦੇ, ਬਾਏ ਕਰ ਦੋ, ਬਾਏ ਬਾਏ।
ਸਾਰੀ ਪਈ ਫੇਰ ਪੱਟ ਦੂਗੀ।
ਲਓ ਜੀ, ਕੇਕ ਕੱਟਣ ਦੀਆਂ ਤਿਆਰੀਆਂ।
ਤੁਸੀਂ ਪੈ ਜਾਓ ਇੱਕ ਵਾਰੀ। ਠੀਕ ਹੈ ਡੈਡੀ। ਚਲੋ ਹੁਣ ਟਾਈਮ ਵੇਸਟ ਕਰੋ।
ਕਿਹੜਾ ਮੂੰਹ ਲਾਇਆ
ਚਲੋ 1 2 3 ਬੋਲੋ।
Happy birthday, happy birthday to you, happy birthday Tajwatan. Clapping.
ਬੈਸਟ ਪੂਰੇ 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 ਪੂਰੇ।
ਆਊਗਾ ਮੇਰਾ ਪੁੱਤ, ਆ ਲੈ ਤਾਜੂ।
ਹਾਂ ਹਾਂ, ਚੀਜ਼ੀ ਖਾ ਲਓ, ਚੀਜ਼ੀ ਖਾ ਲਓ, ਚੀਜ਼ੀ ਖਾ ਲਓ।
ਤਾਜੂ ਖਾ ਲੈ।
ਤੇਰਾ ਹੀ ਦਿਖ ਰਿਹਾ।
ਓ ਬੱਲੇ।
ਓ ਸ਼ਾਬਾ, ਇੱਧਰ ਆ ਜਾ ਪੁੱਤ।
ਆ ਵੱਡਾ ਆ ਨਾ।
ਚੱਲ ਖੁਸ਼ ਆ, ਗੋਲ ਦੇ ਮੂਹਰੇ ਆਈ ਜਾਂਦਾ ਯਾਰ।
ਇਹ
ਐ ਕਰੋ, ਹੁਣ ਇਹਨੂੰ ਥੱਲੇ ਲਾ ਦਿਓ।
ਐਂ ਕਰ
ਨਾ ਕਰ, ਪਹਿਲਾਂ ਕੇਕ ਰੱਖ ਲਓ।
ਥੱਲੇ ਲਾ ਦਿੰਦੇ ਆ। ਆ ਇੱਕ ਚੱਕ ਦੇ ਕਰੀ।
ਕੇਕ ਅੱਧਾ ਕਰ ਦਿਓ।
ਕਿੱਥੇ ਰੱਖਣੀ?
ਚੱਕ ਦੇ।
ਇੱਥੇ ਰੱਖ। ਦੇ।
ਹੁਣ ਖਵਾਓ।
ਹੁਣ ਹੁਣ ਖਵਾਓ।
ਹਾਂ, ਹੁਣ ਠੀਕ ਆ।
ਤਾਜੂ ਲੈ ਖਾ ਓਏ। ਇਹ ਉਹ ਬੱਲੇ ਬਈ ਕਰੀ ਬੱਬੂ, ਬੱਬੂ ਕਰੀ ਬੱਬੂ। ਮੰਮੀ ਉਰੇ ਹੋ।
ਮੰਮੀ, ਫੋਟੋ।
ਡਨ।
ਤੂੰ ਆਇਆ ਤੂੰ ਵੀ ਆਇਆ।
ਉਹ ਤੂੰ ਸਨੈਪਚੈਟ ਵਾਲੇ।
ਓਏ ਫੜ ਦੇ, ਇਕੱਠੇ ਬਾਅਦ ਚ ਖਾ ਲਾਂਗੇ, ਫਟਾਫਟ ਖਾਣਾ।
ਚਲੋ ਆ ਵੇਖੋ, ਗਿੱਧਾ ਪਾਓ।
ਮੰਮੀ, ਇੱਧਰ ਦੇਖਿਓ।
ਹੈਪੀ ਓ ਜੀ, ਓਏ ਭੂਆ
ਵੱਡੀ ਮੰਮੀ, ਬਾਹਲਾ ਨਹੀਂ ਹੁਣ ਮੈਨੂੰ। ਵੱਡੀ ਮੰਮੀ, ਉਧਰ ਜਾ ਕੋਮੀ।
ਇੱਧਰ ਦੇਖੋ ਜੀ। ਉਧਰ ਜਾ ਕੀ, ਓ ਨਹੀਂ ਤਾਜੂ, ਤਾਜੂ।
ਤਾਜੂ, Happy birthday.
ਚਲੋ
ਗਿਫਟ ਕਰ ਦਿਓ ਉਹਦਾ।
ਗਿਫਟ ਪਾ ਦੇ, ਤੁਸੀਂ ਦੇ ਦਿਓ ਇੱਧਰ, ਮੈਂ ਤਾਂ ਇੱਧਰ ਹੋ ਜਾਣਾ।
ਚੱਲ ਬਾਪ ਤੋਂ ਪਾ ਦੇ, ਕੋਈ ਨਹੀਂ ਤਾਂ ਕੱਟ ਦੇ।
ਚਲੋ ਤਕਦੀਰ, ਓਏ ਤਕਦੀਰ। ਤਾਜੂ ਦਾ ਗਿਫਟ ਵੀ ਆ ਗਿਆ ਬਈ। ਲਓ ਜੀ, ਤਾਜੂ ਦਾ ਆ ਗਿਆ ਗਿਫਟ।
ਚੱਲ ਰੀਲ ਬਣਾਉਣੀ ਆ, ਚੱਲ।
ਓ ਚਲੋ ਵੇ ਤਾਜੂ
ਮੰਮੀ ਰਹਿਣ ਦੇ। ਵਾਹ ਜੀ ਵਾਹ। ਮੰਮੀ, ਸ਼ੇਰ ਨਾ, ਸ਼ੇਰ ਨਾ।
ਹਾਂ, ਫਿਰ ਬਸ
ਮੰਮੀ, ਸ਼ੇਰ ਨਾ ਕੱਟ ਦੋ। ਦਾਦੀ ਵੱਲੋਂ ਮਿਲੀ ਸੋਨੇ ਦੀ ਚੇਨ।
ਚੱਲ ਮੈਂ ਤਾਂ ਹੋ ਜਾਣਾ ਇੱਧਰ ਹੀ, ਉੱਧਰ ਖਾ ਸਾਰੇ ਖੜ ਜਾਓ।
ਕਮਰ ਕੀ ਚੇਨ, ਕਮਰ ਕੀ ਚੇਨ।
ਇਹ ਤਾਂ ਹੁਣ ਕੇਕ ਵੀ ਕੱਟਣਗੇ ਇਹਨੂੰ।
ਖੱਟਾ ਮੀਠਾ ਜੇ ਕਹਿੰਦਾ ਮੇਰੇ ਪਾਸ ਚੈਨ ਹੈ, बेच
ਹੂੰ।
ਖੜ ਜਾ ਦਿਲ ਚਲੋ ਤੂੰ ਵੀ ਖੜ ਜਾ।
दिया मैंने, कितने की बिकी कमर की।
ਤੂੰ ਆਸੇ ਹੋ ਜਾ।
मेरे बचपन में थी कमर की।
ਇੱਧਰ ਵੇਖੋ, ਉਹ ਵੇਖੋ।
कमर की चेन की एक स्टोरी सुनाऊंगी, बहुत प्यारी है।
ਓ ਬੱਲੇ,
ਜੀ ਤਾਂ ਬਣਾਈ ਜਾਂਦੀ
ਛੱਡ ਦੇ। ਉਹ ਤਾਂ ਜੀ ਕਰੀ ਜਾਂਦਾ ਸੀਗਾ।
ਪਰਮਿੰਦਰ ਬਣਾਈ ਜਾਂਦੀ।
ਕੇਕ ਵਾਲਾ ਸੋਹਣਾ ਲੱਗਿਆ ਯਾਰ ਮੈਨੂੰ ਤਾਂ। ਵਾਹ ਜੀ ਵਾਹ।
ਆਹ ਕੰਨ ਤਾਂ ਬਿੰਨੇ ਨਹੀਂ ਬਾਲ ਗਏ ਪਾ ਕੇ।
ਰੀਲ ਕੌਣ ਬਣਾ ਰਿਹਾ?
ਚੱਲ ਕੋਈ ਨਹੀਂ, ਬੰਨੇ ਜਾਣਗੇ।
ਭੂਆ ਵੱਲੋਂ ਆ ਗਿਆ ਗਿਫਟ, ਵਾਹ ਜੀ ਵਾਹ।
ਵਾਹ ਜੀ ਵਾਹ। ਫੜਾਉਂਦੇ ਨਹੀਂ ਉਹਨੂੰ ਵਿਚਾਰੇ ਨੂੰ।
ਤਾਜ।
ਆਇਓ ਤੂੰ ਉਧਰ ਜਾ ਪੁੱਤਰੀ।
ਇੱਧਰ ਤਾਜ ਉਤਨਾ।
ਦਿਲ ਕੁਛ ਇੱਧਰ ਦੇਖ। ਠੀਕ ਆ, ਉਹ ਆਇਆ।
ਆ ਜਾਓ ਬੱਬੂ ਜਾ, ਦੋਨੀ ਲੜ ਜਾਓ।
ਹਾਂ, ਬੱਬੂ ਨੂੰ ਵੀ ਆ ਜਾਂਦੇ। ਇਹਦਾ ਤਾਂ ਜੀ ਕਰੀ ਜਾਂਦਾ ਖਾਣ ਨੂੰ।
ਲੈ ਆ ਜਾਣਗੇ ਤਾਜੂ ਦੇ। ਚਲੋ ਵੀ
ਉਹ ਵੇ ਦੂਜਾ ਵੀ ਪਾ ਲਓ।
ਆ ਜਾਣਗੇ।
50।
50 ਤੋਲਾ।
ਫੋਟੋ ਫੋਟੋ ਕਰ ਦਿਓ।
ਫੋਟੋ ਕੌਣ ਕਰ ਰਹੇ ਹੋ ਵੀਰੇ ਤੁਸੀਂ?
ਵਿੱਕੀ ਵੀਰੇ, ਫੋਟੋ ਕਰ ਦਿਓ।
ਇੱਧਰ।
ਰੈਡੀ ਲਾ ਵੀਰ।
ਮਨਪ੍ਰੀਤ ਸਾਈਡ ਹੋਈ ਫੋਟੋ ਕਰ।
ਮੈਂ ਵੀ ਕਰ ਦਿੰਦੀ ਕਈ ਵਾਰ ਤੁਹਾਡੇ ਲਈ ਨਾ ਪਸੰਦ ਆਵੇ।
ਆ ਪੱਖਾ ਚਲਾ ਦੋ ਨਾ ਵੀਰੇ।
ਤੇਰੇ ਵਾਲੀ ਤਾਂ ਜਮਾ ਨਹੀਂ। ਹਾਂ, ਹੁਣ ਤਾਂ ਚਲਾ ਦੇ।
ਹੁਣ ਤਾਂ ਚਲਾ ਦਿਓ ਬਈ।
ਆ ਗਈ।
ਆਲੇ ਸਾਰਿਆਂ ਨੂੰ ਪਸੀਨਾ ਆਈ ਜਾਂਦਾ ਜੀ, ਚਲਾ ਦਿਓ।
ਇਹ ਤਾਂ ਧੱਕਾ ਬਾਜੀ, ਸ਼ਰੇਆਮ ਧੱਕਾ, ਬੜਾ ਧੱਕਾ ਕਰ ਜਾਂਦੀ ਹੈ ਬਾਈ ਮੇਰੇ ਨਾਲ।
ਆ ਜਾਓ ਬਈ ਸਾਰੇ ਜਣੇ ਬਾਰੀ ਬਾਰੀ ਨਾਲ।
ਉਹ ਧੱਕਾ ਬਾਜੀ।
ਆ ਜਾਓ ਭੂਆ, ਆ ਜਾਓ ਸਾਰੇ ਜਣੇ, ਤੁਸੀਂ ਵੀ ਆ ਜਾਓ। ਆ ਜਾ, ਆ ਜਾ। ਆ ਬਾਈ ਯਾਰ ਸਾਡੀ ਦੋਨਾਂ ਦੀ ਬਾਈ ਸਾਡੀ ਫੋਟੋ ਖਿੱਚੋ ਯਾਰ।
ਆਪਾਂ ਵੀ ਯਾਰ ਆਪਦੇ ਗਿਫਟ ਲੈ ਕੇ ਆਈਏ। ਆਪਾਂ ਵੀ ਗਿਫਟ ਚੱਕ ਲਈ ਆਪਣੇ ਲਾਸਟ ਤੇ ਜਦੋਂ ਸਾਰੇ ਜਣੇ ਉਧਰ ਨੂੰ ਹੋਏ।
ਆ ਲੈ ਚੱਲ ਖਵਾ ਆ ਲੈ ਕੇਕ ਖਵਾ ਦੇ।
ਤੁਸੀਂ ਲਿਆਓਗੇ?
ਆ ਕੁੜੀ ਦਾ ਚਾਚੇ ਵੱਲੋਂ ਕੇਕ।
ਨਾ ਵੀ ਫੜਾ ਦਾਂਗੇ।
ਚਾਚਾ ਵੀ ਗੋਦੀ ਚੱਕਿਆ, ਭਤੀਜੀ ਵੀ ਗੋਦੀ ਚੱਕੀ ਆ। ਚਾਚਾ ਭਤੀਜੀ ਦੋਵੇਂ ਗੋਦੀ ਚੱਕਿਆ।
ਨਿੱਕੇ ਨੂੰ ਚੱਕ ਲਓ ਯਾਰ,
ਹਾਂ ਚਲੋ ਬਈ।
ਗਿਫਟ ਨਾ ਲਿਆ ਬੰਦਾ ਮੈਂ ਆਪਣੀ
ਉਹ ਮੈਂ ਲਿਆਉਂਗੀ।
ਤੂੰ ਵੀ ਖੋਣਾ ਨਹੀਂ ਨਹੀਂ ਮਾੜਾ ਜਿਹਾ ਖਾ ਲੈ।
ਲੈ ਮੇਰੇ ਕੋਲ ਇੱਥੇ ਥੋੜ੍ਹਾ ਹੈ।
ਇਹ ਨਹੀਂ ਪਤਾ ਸੀ ਆ ਸੀ ਦੰਦੀ ਵੀ ਆ ਚੱਲ ਆ ਖਾ ਲਾ ਬਸ ਮਾੜਾ ਜੀ ਖਾਣਾ।
ਉਹ ਕਹਿੰਦੀ ਓਪਨ ਵੀ ਕਰਦੇ ਹੋ ਇੱਥੇ ਹੀ। ਉਹ ਤਾਂ ਓਪਨ ਅਲੱਗ ਤਰ੍ਹਾਂ ਦੇ, ਅਲੱਗ ਤੋਂ ਵੀਰਪਾਲ ਓਪਨ ਅਲੱਗ ਤੋਂ।
ਆਲੂ ਲਓ ਵੀ ਤਾਜੂ,
ਇਹ ਭਾਸ਼ਾ ਸਿਰਫ ਅਸੀਂ ਸਮਝ ਸਕਦੇ, ਦੋ ਤਿੰਨ ਜਾਣੇ ਬੰਦੇ।
ਤਾਜੂ ਦਾ ਸਾਰਿਆਂ ਨੂੰ ਖੁਸ਼ ਕਰੀ ਜਾਂਦੀ ਆ।
ਸਾਰਾ ਦਾ ਚਮਚਾ ਭਰ ਕੇ ਉਹਦੀ ਖਾਈ ਦੀ ਕੇਕ ਦਾ। ਬਾਅਦ ਚ ਹਨਾ ਨਾ ਬੜੀ ਸਿਆਣੀ ਹੈ ਨਾ
ਚੱਲ ਤਾਜੂ ਫੋਟੋ ਕਰਾ ਲਾ ਪੁੱਤ ਉਧਰ ਉਧਰ।
ਤਾਜਵਤਨ ਮਨਪ੍ਰੀਤ ਵੀਰੇ ਇੱਧਰ ਨੂੰ ਹੋਇਓ ਮਾੜਾ। ਤਾਜਵਤਨ
ਨਹੀਂ ਨਹੀਂ, ਇੰਨੇ ਨੂੰ ਦਾ ਕੀ ਲੋੜ ਹੈ ਜੀ।
ਓਹ।
ਇੰਨਾ ਕਾਹਦੇ ਵਾਸਤੇ। ਉਹ ਫੜ ਲਿਆ।
ਆਓ ਬੱਲੇ,
ਇਹ ਚੱਕ
ਕਹਿੰਦੀ ਇੱਕ ਬਹੁਤ ਹੈ।
ਉਹ ਪੈਸੇ ਨਹੀਂ ਸਿੱਟਦੇ ਹੋਏ। ਉਹ ਕਹਿੰਦੀ ਮੇਰਾ ਡੈਡੀ ਹੈਗਾ, ਕੋਈ ਨਹੀਂ, ਫੜਾਓ ਫੜਾਓ।
ਚਲੋ
ਠੀਕ ਹੈ, ਚਲੋ ਆਪਣੀ
ਉਹ ਕਰਾ ਦੇ ਆਂਟੀ ਨੂੰ ਫੜਾ ਦੇ। ਕੀ ਚੀਜ਼ ਮੁਰਕਾ ਆ
ਮੰਮੀ ਆ
ਸਮਰੀਨ ਸਮਰੀਨ ਜਾਓ ਫੈਮਿਲੀ ਨਾਲ, ਚੱਲ ਫੈਮਿਲੀ ਨਾਲ ਵੀ ਪਹੁੰਚ ਜਾਓ।
ਆ ਜਾਓ ਕੋਈ ਇੱਕ ਵਾਰੀ ਫੇਰ ਆ ਜਾਓ ਯਾਰ।
ਤੂੰ ਤਾਂ ਇੱਧਰਲੇ ਪਾਸੇ ਆ।
ਮਾੜਾ ਹੀ ਖਾਊਗਾ ਬਾਹਲਾ ਨਹੀਂ ਹੋ ਗਿਆ ਖਰਾਬ ਫੜ ਕੇ ਗਰੀਬ ਕਿੱਥੇ ਆ।
ਉਹ ਕਿੱਥੇ ਗੁਰਸਪੇਰ ਕਿੱਥੇ ਆ? ਇੱਥੇ ਆ ਜਾ ਗੁਰਸਪੇਰ, ਆ ਜਾ ਗੁਰਸਪੇਰ।
ਦੇਖਿਓ, ਆ ਵੇਖਿਓ, ਆ ਵੇਖਿਓ। ਸਾਰਾ ਕੁਛ ਕਰ ਦਿੰਦਾ ਕੇਕ ਕੇਕ ਖਾ ਖਾ ਰੱਜ ਜੂਗਾ ਤਾਜੂ।
ਓਏ ਓਏ, ਹੁਣ ਕੰਮ ਖਰਾਬ ਹੋ ਜਾਂਦਾ ਇੰਨਾ
ਆ ਜਾਓ ਬਈ। ਬਈ ਮਨਪ੍ਰੀਤ ਆ ਰੱਖੀ ਥੈਲੀ ਰੱਖੀ ਆ ਕੇਕ ਖਾ ਲੈ ਆ ਜਾ
ਹੁਣ ਕੀ ਸਹੀ ਗੱਲ ਹੈ।
ਇੱਧਰ ਰੱਖ ਦੇ ਚੱਕ ਕੇ।
ਲੈ ਰਾਜੂ ਉਹ ਖਾ ਲਾ ਇਹ ਆਓ ਬੱਲੇ।
ਆਓ ਬੱਲੇ।
ਕਿਸੇ ਨੂੰ ਨਾਰਾਜ਼ ਨਹੀਂ ਕੀਤਾ ਕੇਕ ਨੂੰ। ਨਾ ਨਾ ਜਮਾ ਵੀ ਨਹੀਂ।
ਫੋਟੋ ਕਰਾਓ ਬਈ।
ਆ ਸਮਰੀਨ ਨੂੰ ਵੀ ਕਰ ਲਓ।
ਓਏ ਤਾਜੂ ਉਹ ਸੀ ਉਹ ਸੀ ਉਹ ਸੀ ਭੂਆ ਬਾਜਾਂ ਮਾਰੀ ਜਾਂਦੀ ਉਹ।
ਤਾਜੂ, ਤਾਜੂ ਏ।
ਹਾਏ ਹਾਏ ਹਾਏ, ਓਏ ਟਿਸ਼ੂ ਕਿੱਥੇ ਦੀ?
ਨਹੀਂ ਨਹੀਂ, ਕੋਈ ਨਹੀਂ, ਠੀਕ ਠੀਕ ਠੀਕ, ਜਾ ਸਰਦਾਰ ਜੀ ਨੂੰ ਦੱਸ ਕੀ ਕਹਿੰਦੀ ਆ।
ਇਹਨੂੰ ਤਾਂ ਵਗ ਜਾ।
ਆਜੋ ਆਜੋ ਬਾਈ, ਆਜੋ ਪ੍ਰਧਾਨ ਸਾਹਿਬ, ਕੋਈ ਮਗਰ ਆਜੋ ਜਾਂ ਬਾਕੀ ਸਾਰੇ ਜਣੇ ਆਜੋ।
ਜੋਕ।
ਮੈਂ ਕਹਿੰਦਾ ਬਹੁਤ ਆ, ਖਾ ਖਾ ਜਣੇ
ਉਹ ਲਿਆਵਾਂ ਕੱਢ ਕੇ ਫਿਰ।
ਹੋਰ ਹੋਰ ਨਾ।
ਕਿੰਨਾ
ਆ ਜਾ।
ਵੀਰੇ, ਦੇਣ ਦਾ ਇਰਾਦਾ ਹੈ।
ਆਇਆ ਪੁੱਤ, ਆਇਆ ਮਾਸੀ ਕੋਲ, ਮਾਸੀ ਮਾਸੀ ਕੋਲ ਪੁੱਤ।
100 ਵਾਰੀ ਪੁੱਛ ਕੇ ਹਵਾ ਕੱਢ ਕੇ ਲਿਆ, ਹਵਾ ਕੱਢ ਕੇ।
ਉਹ ਮੈਨੂੰ ਇਹ ਵੱਡਾ ਹੈਗਾ, ਉੱਥੇ ਗੱਡੀ 'ਚ ਫੜਾਵਾਂਗੇ।
ਇੱਧਰ ਆਂਟੀ ਮੈਂ
ਕੇਕ।
ਤਕਦੀਰ
ਓ ਕਲੈਪਿੰਗ।
ਮੈਂ ਕਹਾਂ ਆਂਟੀ।
ਰੋਂਦੀ ਰਹਿੰਦੀ ਹੈ।
ਇੰਨਾ ਨਹੀਂ ਆਂਟੀ, ਨਹੀਂ ਨਾ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਨਹੀਂ
ਬਸ।
ਨਹੀਂ ਆਂਟੀ।
ਉਹਨੇ ਤਾਂ ਚੱਕ ਦੇ ਬੱਟੇ, ਉਹ ਪਾੜਨਾ ਸੀ, ਨੁਕਸਾਨ ਨਾ ਕਰਦੀ।
ਤਾਜਵਤਨ, ਤਾਜੂ,
ਮੈਂ ਕਿਹਾ ਨੁਕਸਾਨ ਨਾ ਕਰਦੀ ਕੋਈ।
ਤਾਜੂ ਇੱਧਰ,
ਤਕਦੀਰ
ਤਾਜੂ, ਤਾਜੂ।
ਆ ਜਾ, ਆ ਜਾ ਉੱਪਰ।
ਕਰਤੀ ਫੋਟੋ, ਉਹ ਤੂੰ ਫੋਟੋ ਕਰਦੇ ਸਿੱਧੇ ਸਿੱਧੇ ਆਂਟੀ ਭੱਜੇ ਮੇਰੇ।
ਆਂਟੀ ਦਾ ਫੜੀ।
ਉਹ ਇੱਥੇ ਹੋਇਆ ਸਾਹਮਣੇ।
ਆਜੋ ਬਈ, ਇੱਧਰ ਆਜੋ ਤੁਸੀਂ ਮਾੜੇ।
ਚੇਂਜ ਕਰਨਾ,
ਉੱਥੇ ਚੱਲ ਕੇ ਦੁਬਾਰਾ
ਇਹਦਾ ਡਾਈਪਰ ਚੇਂਜ ਕਰਨਾ।
ਤੁਸੀਂ ਵੀ ਫੜਾ ਦਿਓ।
ਬਾਬਾ ਪਰੇ।
ਹਾਂਜੀ, ਅਸੀਂ ਵੀ ਆ ਲਓ।
ਬੈਠੇ ਨਹੀਂ ਜਾਂਦਾ ਇਹਦੇ ਨਾਲ।
ਆਵਾ ਤੁਹਾਨੂੰ ਯਾਰ।
ਉਹ ਤਾਂ ਇੰਨੀ ਦੂਰ ਨਹੀਂ ਜਾਣਾ ਆਪਾਂ।
ਆ ਦੇਖੋ, ਆ ਦੇਖੋ।
ਆਜੋ, ਕਿਹੜਾ ਰਹਿ ਗਿਆ ਬਈ? ਆਜੋ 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 ਭੂਈ, ਤੁਸੀਂ ਆਜੋ।
ਉਹ ਜੋ ਤੋਂ ਫੋਨ ਕਿੱਥੇ ਆ?
ਖੜ ਜਾ, ਆਓ ਮੰਮਾ ਆਓ।
ਪਤਾ ਨਹੀਂ, ਪਤਾ ਨਹੀਂ।
ਓਏ ਬਹੁਤ ਤੂੰ ਜੰਮੀ।
ਇੱਕ ਤਾਂ ਉਹਨਾਂ ਦਾ, ਇੱਕ ਮੇਰਾ ਹੈ।
ਚਲੋ ਬਈ।
ਲਿਆਓ ਦੀ ਫੋਟੋ ਕਰਾ ਲਓ।
ਓਏ ਹੱਥ ਲਵੇੜ ਲਿਆ ਉਹਨੇ।
ਓਏ ਹੋ ਖੜ ਜਾ, ਇਹ ਤਾਂ ਨੈਪਕਿਨ ਲੈ ਕੇ ਚੱਕ ਲਈ।
ਉਹਨੇ ਹੱਥ ਲਵੇੜ। ਜਾਂ
ਆ ਮੀਤਪਾਲ ਤੇਰੇ ਟੇਬਲ ਤੇ ਪਿਆ।
ਬਾ ਹੈਗਾ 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 ਹੈਗਾ। ਚਲੋ ਬਈ,
ਉਹ ਕਿਸੇ ਨੂੰ ਨਾਰਾਜ਼ ਨਹੀਂ ਕਰਨਾ।
ਚਲੋ ਬਈ।
ਚਲੋ ਦੀਦੀ, ਇੱਧਰ ਦੇਖਿਓ।
ਆ ਵੇਖੀ। ਅਜੇ ਨਾ।
ਉਹ ਤਾਜੂ ਆ ਜੀ, ਤਾਜੂ ਓਏ, ਉਹ ਭੂਆ ਭੂਆ ਭੂਆ
ਭਾਬੀ।
ਆ ਜਾ।
ਅਜੇ ਜੋ ਕਰ ਦੂਜੇ ਪੀਸ ਪਾ ਲੈ ਤੁਸੀਂ ਤਾਂ ਮੇਰੇ ਉੱਤੋਂ ਚੜ ਗਏ।
ਆਜੋ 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 ਕਰਾ,
ਮੈਂ ਤਾਂ ਕਹੀ ਸੀ ਚੱਲ ਤੂੰ ਪਾ।
ਆਜੋ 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 ਆਜੋ।
ਹਾਂ।
ਧਿਆਨ ਨਾਲ ਪੁੱਤ।
ਚਲੋ ਪ੍ਰਧਾਨ ਸਾਹਿਬ, ਤੁਹਾਨੂੰ ਆ ਲਾ ਦਿਓ ਸ਼ਹਿਰ ਤੇ ਜਾਣ
ਆ ਵੇਖ ਲਓ।
ਐਂ ਕਰਕੇ
ਦਿਲ ਖੁਸ਼ ਦਾ ਬਣਾ ਦੇ।
ਇਹ 'ਚ ਬਣਾਵਾਂ ਰੀਲ।
ਮੈਨੂੰ ਤਾਂ ਲੱਗਦਾ ਐਂ ਕਰਕੇ ਰੱਖਣੇ ਪੈਣਗੇ।
ਨਾ ਉਹ ਤਾਂ ਤੇਰੀ ਤਾਜੂ ਲਿਆ ਕੇ ਮੈਨੂੰ ਫੜਾਇਆ ਤਾਂ ਨਹੀਂ ਗਿਫਟ ਕਹਿੰਦੀ ਸਿਰ ਤੇ ਹੀ ਰੱਖ ਲਿਆ।
ਫੜੀ ਮੈਂ ਥੱਲੇ ਰੱਖ
ਏ ਇੱਧਰ ਰੱਖ ਲਓ, ਨੀਚੇ ਹੀ ਰੱਖ ਲਓ।
ਆਉ ਉਧਰ ਹੀ ਰੱਖ, ਚੱਲ ਇੱਥੇ ਰੱਖ ਲੈ, ਇੱਥੇ ਰੱਖ ਲੈ।
ਹਾਂ।
ਥੋੜਾ ਥੋੜਾ ਉਹ ਕੱਢੀ ਜਾਂਦੀ
ਸਹੀ ਗੱਲ ਆ, ਸਾਡੇ ਦੋਵਾਂ ਦਾ ਕਿਸੇ ਨੇ ਨਹੀਂ ਸੋਚਿਆ ਉਹਨੂੰ ਜਿਹੜਾ ਸਾਰੇ।
ਸਹੀ ਗੱਲ ਆ। ਉਹਨੂੰ ਦੂਰ ਦੇਵਾਂਗੇ ਦੁਆ ਤੜਾਉਣ ਨੂੰ ਵਿਚਾਰੇ।
ਹੁਣ ਇਹਨੂੰ ਨਾ ਖਵਾਓ, ਦਿਲ ਖੋਲੀ ਨੂੰ ਤੇ ਦਵਿੰਦਰ ਨੂੰ ਖਵਾ ਦੇ।
ਹਾਂ ਸਹੀ ਗੱਲ, ਹੁਣ ਤਾਂ ਦਵਿੰਦਰ ਭਾਬੀ ਨੂੰ ਦੇਖੋ ਨੂੰ ਖਵਾ ਦੇਗਾ।
ਹਾਏ।
ਉਹਨੂੰ ਭੁੱਖ ਲੱਗੀ ਵੀ ਟੈਨਸ਼ਨ ਚ ਵੀ ਆਪਣਾ ਤੇਰਾ।
ਲੈ ਪੁੱਤ।
ਆਏ ਨਹੀਂ ਧੱਕਾ ਨਹੀਂ ਕਰਨਾ।
ਉਹ ਜੀ ਤਾਜੂ, ਬੱਬੂ ਬੁਲਾਈ, ਆਵਾਜ਼ ਮਾਰੀ ਇਹਨੂੰ।
ਭੂਈ ਕਿੱਥੇ ਭੂਈ?
ਭਾਬੀ ਇੱਧਰ ਦੇਖ।
ਉਹ ਤੁਹਾਡੇ ਨਾਲ ਨਿਆਣਾ ਕਿੱਥੇ?
ਉਹਦਾ ਲਾਪਤਾ ਹੀ ਰਹਿੰਦਾ।
ਉਹ ਪਿੱਛੇ ਬੈਠੀ ਹੈ।
ਚਲੋ।
ਅੱਛਾ ਅੱਛਾ, ਆ ਜਾ, ਚੱਲ ਮੇਰੇ ਕੋਲ।
ਲਓ ਜੀ।
ਵਲੌਗ ਵਿੱਚ ਬਣਾ।
ਆ ਸੀ ਰਾਜੂ, ਰਾਜੂ ਉਹ ਜੀ।
ਅੱਜ ਕੀ ਬਣਾਵਾਂ ਇੱਥੇ? ਰੀਲ ਬਣਾਵਾਂ ਕਿ ਵਲੌਗ?
ਅਮਨਿੰਦਰ ਬਣਾ ਦੂ ਆਪੇ ਰੀਲ ਤਾਂ।
ਤਕਦੀਰ।
ਉਹ ਲਾਜ ਨੂੰ ਆਇਆ ਗੁਬਾਰੇ
ਆ ਬਹੁਤ ਲੱਗ ਗਿਆ।
ਫੇਰ ਪੂਰੇ ਗੁਬਾਰੇ ਫੋੜ ਦੇਣਗੇ, ਫਿਰ ਮਜ਼ਾ ਆਊ।
ਜ਼ਰੂਰੀ ਤਾਂ ਨਹੀਂ, ਇੱਧਰ ਹੋ ਜਾ ਸਾਈਡ।
ਆ ਜਾ ਉਰੇ, ਆ ਜਾ, ਕੇਕ ਦਵਾਵਾਂ।
ਆ ਜਵਾਬ ਦੇ ਜਾਣਾ।
ਤਾਜੂ। ਸਹੀ ਵਾਲਾ ਫੋਨ ਹੀ ਵਾਲੇ ਹੋ ਗਏ।
ਬਸ ਬਈ, ਆਲ ਕਲੀਅਰ ਹੋ ਗਿਆ ਕੰਮ। ਚਲੋ ਬਈ, ਹੁਣ ਖੋਲੀ ਪਾ ਦੋ ਭਾਗਾ ਵਾਲਾ।
ਅੱਜ ਤਾਂ ਰੋਟੀ ਪਈ ਆ ਭਾਗਾ। ਤੇ ਮੈਨੂੰ ਬੜਾ ਤਾਜ ਮਾੜੀ ਫੋਟੋ।
ਹੁਣ ਰੋਟੀ ਪਾਣੀ ਦਾ ਟਾਈਮ, ਬਰਥਡੇ ਸੈਲੀਬ੍ਰੇਸ਼ਨ ਹੋ ਗਿਆ।
ਲਓ ਬਈ, ਕੇਕ ਕਟਿੰਗ ਜਿਹੜੀ ਸੈਰੇਮਨੀ ਹੋ ਚੁੱਕੀ ਹੈ ਤੇ ਹੁਣ ਸਾਰੇ ਪ੍ਰਸ਼ਾਦਾ ਜਿਹੜਾ ਖਾਣਗੇ ਨੇੜੇ ਨੇੜੇ ਵਾਲੇ।
ਚਲੋ ਚੱਲੀਏ ਹੁਣ ਆਪਾਂ ਘਰਾਂ ਨੂੰ।
ਪਹਿਲਾਂ ਇਹਨਾਂ ਨੂੰ ਪਹਿਲਾਂ ਛਕਾ ਦਿੰਦੇ ਹਾਂ।
ਤਕਦੀਰ ਦੇ 7 ਵੱਜ ਗਈ।
ਮੰਮੀ ਕੋਲੇ ਜਾਣਾ।
ਚਲੋ ਜੀ, ਸਾਰਿਆਂ ਨੇ ਰੋਟੀ ਖਾ ਲਈ। ਆ ਜਾਓ, ਚੱਲੀਏ ਚਲੀਏ। ਬਹੁਤ ਖਾ ਪੀ ਲਿਆ। ਬਾਹਰ ਮੌਸਮ ਕਿਵੇਂ? ਟਾਈਮ ਬਹੁਤ ਹੋ ਗਿਆ, 9:45।
ਹਾਂ, ਲਓ ਵੀ ਮੰਮੀ ਨੂੰ ਤਾਂ ਆਪਾਂ ਭੇਜ ਦਿੰਦੇ ਹਾਂ ਹੁਣੇ ਘਰ ਨੂੰ ਤੇ ਬਾਕੀ ਆਪਾਂ, ਹਾਂ, ਹਨੇਰੀ ਆ ਕੇ ਅੜ ਗਈ, ਤੁਹਾਨੂੰ ਪਤਾ ਲਾਈਟ ਦਾ ਵੀ ਚੱਕਰ। ਹਾਂ ਭਾਜੀ, ਮੰਮੀ ਤੇਰੇ ਮਾਰੀ 20 ਮਿੰਟ, ਅੱਧੇ ਘੰਟੇ ਆ। ਠੀਕ ਆ ਬਈ, thank you ਯਾਰ, ਪਹੁੰਚੇ, ਕੀਮਤੀ ਸਮਾਂ ਦਿੱਤਾ ਸਾਨੂੰ ਤੁਸੀਂ। ਹੈਂ, ਚਲੋ ਜੀ, ਆਹ ਕੀ ਆ ਲਿਫਾਫਾ ਜਿਹਾ?
ਇਹ ਸੁਬਾਹ ਜਾਣਾ ਸੀ ਪ੍ਰੋਗਰਾਮ ਤੇ, ਉਹਨਾਂ ਲਈ ਗਿਫਟ ਹੈ।
ਆਪਣੇ ਕਿਤੇ ਰੱਖ ਇੱਧਰ ਨੂੰ ਕਰਦੇ ਮੰਮੀ ਲਿਫਾਫਾ ਕਰੂਗੀ।
ਚਲੋ ਜੀ, ਚੱਲੀਏ।
ਠੀਕ ਆ, ਓਕੇ ਬਈ।
ਦੂਜੇ ਆਂਟੀ ਨੇ ਨਹੀਂ ਜਾਣਾ?
ਨਹੀਂ, ਉਹ ਸਾਡੇ।
ਚਲੋ ਜੀ, ਆਪਾਂ ਆਂਟੀ ਨੂੰ ਉਤਾਰਤਾ। ਆਂਟੀ ਆਈ ਸੀਗੀ ਆਪਣੇ ਨਾਲ, ਦਿਲਖੁਸ਼ ਦੀ ਮੰਮੀ। ਤੇ ਹੁਣ ਆਪਾਂ ਚੱਲ ਗਏ ਘਰ ਨੂੰ। ਕਿੰਨਾ ਟਾਈਮ ਹੋ ਗਿਆ? 10:30 ਹੋਣ ਵਾਲੇ ਆ।
10:30, 10:45।
10:30 ਹੋਣ ਵਾਲੇ ਹੈਗੇ। 9:45 ਆਪਾਂ ਚੱਲੇ ਸੀਗੇ ਹਨਾ?
ਆਪਾਂ ਹਾਂ, 10:22 ਹੋ ਗਏ ਬਸ।
10:15 ਹੋਣਗੇ। ਹਾਂ, 10:30 ਹੋਣ।
ਆਪਾਂ 10:30 ਨੂੰ ਪਹੁੰਚ ਜਾਏ ਘਰੇ।
ਉਹ ਵੀਰੇ ਵਰਗੇ ਹਜੇ ਲੇਟ ਹੋ ਜਾਣਗੇ ਤੇ ਤਾਂ ਕਰਕੇ ਆਂਟੀ ਆਪਣੇ ਨਾਲ ਆ ਗਈ ਸੀ। ਸਿੰਮੂ ਕੋਰ ਸੁੱਤੀ ਨਹੀਂ ਅਜੇ ਨਾ, ਗੱਲਾਂ ਸੁਣੀ ਗਈ ਬੇਟੀ।
ਹੁਣ ਪੈ ਗਈ।
ਪੈ ਗਈ, ਹੁਣ ਘਰ ਕੋਲੇ ਆ ਕੇ ਸੌਂ ਜਾਓ।
ਪੁੱਤ ਹੁਣ ਸੋਈ ਨਾ, 2 ਮਿੰਟ ਖੜ ਜਾ।
ਬਸ 5 ਮਿੰਟਾਂ 'ਚ ਆਪਾਂ ਘਰੇ ਜਾਵਾਂਗੇ।
5 ਮਿੰਟਾਂ 'ਚ ਘਰੇ ਜਾ ਵੜਾਂਗੇ। ਹੁਣ ਦੇਖ ਮੂਹਰੇ ਦੇਖ ਕਿੰਨੀਆਂ ਚੀਜ਼ਾਂ ਆਉਂਦੀਆਂ ਦੇਖ।
ਲਓ ਜੀ, ਟਾਈਮ ਹੋ ਗਿਆ 10:45 ਦਾ ਤੇ ਮੇਰੀਆਂ ਸੱਸਾਂ ਦੇਖ ਲਓ ਐਂ ਬੈਠੀਆਂ ਜਿਵੇਂ ਤੜਕੇ ਉੱਠ ਕੇ ਕੋਈ ਕੰਮ ਹੀ ਨਹੀਂ ਕਰਨਾ ਹੁੰਦਾ ਜਾਂ ਸੌਣਾ ਹੀ ਨਹੀਂ ਹੁੰਦਾ।
ਤੁਹਾਨੂੰ ਡੀਕਦੇ ਸੀ ਨੀਂਦ ਆ ਜਾਂਦੀ।
ਜੋੜੀ ਜੋੜੀ ਬੈਠੇ ਹੋਵੇ ਕਿ ਮਾਸੀ ਖੂਬੀ ਬੈਠੀ ਹੈ ਫੋਨ ਦੇ, ਸੌਣਾ ਨਹੀਂ, ਤੜਕੇ ਵੀ ਸਦੇਹਾ ਉੱਠਣਾ ਸੀ ਫੇਰ।
ਉੱਠਣਾ।
ਚਲੋ ਫਿਰ ਸੌਂ ਜਾਓ। ਬੀਬੀ ਤਾਂ ਸੁੱਤੀ ਪਈ ਹੈ। ਲਓ ਜੀ, 10:45 ਦਾ ਟਾਈਮ ਹੋ ਗਿਆ। ਆਪਾਂ ਇਸ ਦੇ ਨਾਲ ਹੀ ਬਲੌਗ the and ਕਰਦੇ ਹਾਂ। ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਨੈਕਸਟ ਬਲੌਗ ਜਿਹੜਾ ਹੋਊਗਾ ਉਹ ਹੋਊਗਾ ਰਾਜੇ ਦੇ ਸਹੁਰਿਆਂ ਦਾ। 2 ਦਿਨ ਵਧੀਆ ਆਪਾਂ ਪ੍ਰੋਗਰਾਮ 'ਚ ਰਹੇ, ਪ੍ਰੋਗਰਾਮ ਵਾਲਾ ਬਲੌਗ ਦੇਖੋਗੇ ਤੁਸੀਂ ਤੇ ਉਹ ਵੀ ਬਹੁਤ ਵਧੀਆ ਹੋਊਗਾ ਤੇ ਉਹਨਾਂ ਦੀ ਫੈਮਿਲੀ ਨਾਲ ਮਿਲਾਵਾਂਗੇ। ਅੱਜ ਵੀਰੇ ਵਰਗਿਆਂ ਨਾਲ ਮਿਲੇ ਹਨਾ, ਸੀਵੀਆਂ ਕਪਲ ਵੀ ਆਏ ਸੀ ਉੱਥੇ ਤੇ ਝੱਲੇ ਵੀ ਸੀ, ਪੇਂਡੂ ਬਲੌਗਰ ਵੀ, ਵੀਰਪਾਲ ਕੌਰ 18 ਵੀ, ਸਾਰੇ ਸੀਗੇ, ਜਾਣੀ ਕਿ ਉਹਨਾਂ ਦੇ ਤੇ ਜਾਣੀ ਕਿ ਘਰ ਦਾ ਪ੍ਰੋਗਰਾਮ ਸੀ ਵੀਰਪਾਲ ਵਰਗਿਆਂ ਦੇ। ਤੇ ਚਲੋ ਜੀ, ਹੁਣ ਆਪਾਂ ਮਿਲਾਂਗੇ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਬਲੌਗ ਦਾ ਜਿਹੜਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਸਾਡੇ ਜਿਹੜੇ ਸੋਹਣੇ ਸੋਹਣੇ ਬਲੌਗ ਇੰਜੋਏ ਕਰ ਸਕੋ। ਚਲੋ ਜੀ, ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ।